ਘਿਰਾਓ ਦੀ ਕਾਲ ਤੋਂ ਘਬਰਾਇਆ ਬਿਜਲੀ ਵਿਭਾਗ, ਇੱਕ ਦਿਨ ਪਹਿਲਾਂ ਪਹੁੰਚਿਆ ਕੁੰਭੜਾ ਚੌਂਕ ਤੇ, ਪਿੰਡ ਵਾਸੀਆਂ ਨੇ ਦਿੱਤਾ ਮੰਗ ਪੱਤਰ। ਡਿੱਗਣ ਦੀ ਕਗਾਰ 'ਚ ਖੜੇ ਬਿਜਲੀ ਦੇ ਖੰਭੇ ਅਤੇ ਲਮਕਦੀਆਂ ਤਾਰਾਂ ਨੂੰ ਬਦਲਣ ਲਈ ਮੰਗਿਆ 3 ਦਿਨ ਦਾ ਸਮਾਂ। ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਇਹ ਘਿਰਾਓ ਮੁਲਤਵੀ ਕੀਤਾ ਜਾਂਦਾ ਹੈ, ਰੱਦ ਨਹੀਂ। ਕੰਮ ਜਲਦ ਮੁਕੰਮਲ ਨਾ ਹੋਇਆ ਤਾਂ ਇਹ ਘਿਰਾਓ ਦੀ ਕਾਲ ਜਿਉਂ ਦੀ ਤਿਉਂ ਰਹੇਗੀ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਪਿਛਲੇ ਦਿਨੀ ਪਿੰਡ ਕੁੰਭੜਾ ਦੇ ਚੌਂਕ ਵਿੱਚ ਡਿੱਗਣ ਦੀ ਕਗਾਰ ਤੇ ਖੜੇ ਖੰਭਿਆਂ ਨੂੰ ਬਦਲਣ ਲਈ ਪਿੰਡ ਵਾਸੀ ਲਗਾਤਾਰ ਪ੍ਰੈਸ ਰਾਹੀਂ ਅਤੇ ਸਿੱਧਾ ਸੰਪਰਕ ਕਰਕੇ ਥੱਕ ਚੁੱਕੇ ਸਨ, ਪਰ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਕੋਈ ਪਰਵਾਹ ਨਾ ਕੀਤੀ। ਅਖੀਰ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਪਿੰਡ ਵਾਸੀਆਂ ਨੇ 26 ਮਈ ਨੂੰ ਘਿਰਾਓ ਦੀ ਕਾਲ ਦਿੱਤੀ ਸੀ, ਜਿਸ ਤੋਂ ਘਬਰਾਏ ਬਿਜਲੀ ਬੋਰਡ ਦੇ ਅਧਿਕਾਰੀ ਐਸਡੀਓ ਸਰਦਾਰ ਬਾਵਾ ਸਿੰਘ ਥਾਣਾ ਫੇਸ 8 ਦੇ ਐਸਐਚਓ ਸਰਦਾਰ ਸਤਨਾਮ ਸਿੰਘ ਨੂੰ ਲੈ ਕੇ ਕੁੰਭੜਾ ਚੌਂਕ ਵਿੱਚ ਪਹੁੰਚੇ ਤੇ 3 ਦਿਨਾਂ ਵਿੱਚ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਪ੍ਰੈਸ ਨਾਲ ਗੱਲਬਾਤ ਕਰਦਿਆਂ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਅਸੀਂ ਇਹਨਾਂ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ ਜੋ ਘਿਰਾਓ ਤੋਂ ਇੱਕ ਦਿਨ ਪਹਿਲਾਂ ਹੀ ਸਾਡੇ ਕੋਲ ਪਹੁੰਚੇ ਹਨ। ਉਹਨਾਂ ਕਿਹਾ ਕਿ ਅਸੀਂ ਇਹਨਾਂ ਵੱਲੋਂ ਦਿੱਤੇ ਗਏ ਭਰੋਸੇ ਨੂੰ ਮੁੱਖ ਰੱਖਦਿਆਂ ਇਹ ਘਿਰਾਓ ਮੁਲਤਵੀ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਇਸ ਘਿਰਾਓ ਦੀ ਲੋੜ ਨਹੀਂ ਪਵੇਗੀ। ਇਸ ਲਈ ਅਸੀਂ ਇਹਨਾਂ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਦਿੱਤੇ ਸਮੇਂ ਵਿੱਚ ਕੰਮ ਮੁਕੰਮਲ ਕੀਤਾ ਜਾਵੇ। ਇਸ ਮੌਕੇ ਲਾਈਨਮੈਨ ਅਮਨਦੀਪ ਸਿੰਘ, ਮਨਜੀਤ ਸਿੰਘ ਮੇਵਾ, ਅਜੈਬ ਸਿੰਘ, ਪ੍ਰਕਾਸ਼ ਸਿੰਘ, ਸੁਰਿੰਦਰ ਸਿੰਘ ਮੰਗਾ, ਸੋਨੂ ਹਰਦੇਵ ਜਿਊਲਰਸ, ਮਾਸਟਰ ਬਨਵਾਰੀ ਲਾਲ, ਬਾਬੂ ਵੇਦ ਪ੍ਰਕਾਸ਼, ਪੁਸ਼ਪਿੰਦਰ ਕੁਮਾਰ, ਅਵਤਾਰ ਸਿੰਘ, ਬਰਜਿੰਦਰ ਸਿੰਘ, ਲਖਵੀਰ ਸਿੰਘ, ਮੋਹਨ ਸਿੰਘ, ਬਲਜਿੰਦਰ ਸਿੰਘ, ਗੁਰਨਾਮ ਸਿੰਘ ਰਾਣਾ, ਗੁਰਧਿਆਨ ਸਿੰਘ, ਗੁਰਜੀਤ ਸਿੰਘ, ਮਨਦੀਪ ਸਿੰਘ, ਜਗਦੀਪ ਸਿੰਘ, ਸੋਨੀਆ ਰਾਣੀ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਐਸਡੀਓ ਸਾਹਿਬ ਤੇ ਬਲਵਿੰਦਰ ਸਿੰਘ ਕੁੰਭੜਾ ਦੀ ਜੋ ਗੱਲਬਾਤ ਹੋਈ।
ਪਿੰਡ ਕੀ ਹੈ ਸਰ?
ਅੱਜ ਪ੍ਰਧਾਨ ਸਾਹਿਬ ਨੇ ਤੇ ਪਿੰਡ ਵਾਸੀਆਂ ਨੇ ਸਾਨੂੰ ਆਹ ਆਪਣਾ ਜਿਹੜਾ ਕੰਮ ਕਰਨ ਦਾ ਜੋ ਹੈਗਾ ਉਹ ਇੱਕ ਬਿਨੈ ਪੱਤਰ ਦਿੱਤਾ ਹੈਗਾ। ਇਹ ਮੰਗ ਪੱਤਰ ਉਹਨਾਂ ਨੇ ਦਿੱਤਾ ਹੈਗਾ। ਇਹ ਮੰਗ ਪੱਤਰ ਦੇ ਅਨੁਸਾਰ ਅਸੀਂ ਇਹਨਾਂ ਨਾਲ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਕੰਮ ਕਰ ਰਹੇ ਹਾਂ।
ਠੀਕ ਹੈ ਸਰ, ਠੀਕ, thank you.
Waheguru ji ਕੀ ਫਤਿਹ। ਮੈਂ ਪਿੰਡ ਵਾਸੀ, ਪਿੰਡ ਕੁੰਭੜਾ ਵਾਸੀ ਸਾਰੇ ਜਿਹੜੇ ਸਾਡੇ ਇੰਸਪੈਕਟਰ ਐਸਐਚਓ ਸਾਹਿਬ ਸਾਡੇ ਫੇਸ 8 ਤੋਂ, ਐਸਡੀਓ ਸਾਹਿਬ, ਪ੍ਰਸ਼ਾਸਨ ਤੇ ਪਹੁੰਚਿਆ ਸਾਡਾ ਇੱਥੇ। ਕੱਲ੍ਹ ਦਾ ਜਿਹੜਾ ਧਰਨੇ ਦਾ ਐਲਾਨ ਕੀਤਾ ਸੀ, ਉਸ ਧਰਨੇ ਕਰਕੇ ਪ੍ਰਸ਼ਾਸਨ ਅਨੁਸ਼ਾਸਨ ਦੇ ਸਾਡੇ ਫੋਨ ਆਣੇ ਸ਼ੁਰੂ ਹੋਏ ਤਾਂ ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਕਿਹਾ ਜੀ ਮੈਂ ਹੁਣੇ ਜਿਹੜਾ ਹੈਗਾ ਐਸਡੀਓ ਸਾਹਿਬ ਨੂੰ ਤੇ ਜੇਈ ਸਾਹਿਬ ਨੂੰ ਭੇਜ ਦਿੰਦਾ। ਤੇ ਇਹ ਸਾਡਾ ਜਿਹੜਾ ਮੰਗ ਪੱਤਰ ਲੈਣਾ, ਜਿਹੜੀ ਪਿਛਲੇ ਲਗਭਗ ਇੱਕ ਮਹੀਨੇ ਤੋਂ ਮੰਗ ਸੀ ਸਾਡੀ, ਜਿਹੜੀ ਪੋਲ ਬਦਲਣ ਦੀ, ਜਿਹੜੇ ਖੰਭੇ ਟੁੱਟੇ ਹੋਏ ਨੇ ਗ੍ਰੇਸ਼ੀਅਨ ਹਸਪੀਟਲ ਦੇ ਨੇੜੇ ਹਰਦੇਵ ਜੁਐਲਰ ਦੀ ਦੁਕਾਨ ਦੇ ਮੂਹਰੇ, ਤੇ ਪਿੰਡ 'ਚ ਲਮਕਦੀਆਂ ਤਾਰਾਂ, ਜਿਵੇਂ ਸਿਰ ਤੇ ਜਿਹੜੀਆਂ ਗਲੀਆਂ 'ਚ ਐਂ ਤਾਰਾਂ ਲਮਕਦੀਆਂ, ਲੋਕਾਂ ਦੇ ਸਿਰਾਂ ਨੂੰ ਲੱਗਦੀਆਂ, ਤੇ ਕਾਫੀ ਜਿਹੜੇ ਸਾਰੇ ਮੀਟਰ ਜਿਹੜੇ ਨੰਗੇ ਪਏ ਨੇ, ਮੀਟਰ ਜਿਹੜੇ ਬਕਸਿਆਂ 'ਚ ਤਾਕੀਆਂ ਵੀ ਨਹੀਂ ਹੈ, ਉਹਨਾਂ ਦੀਆਂ ਤਾਕੀਆਂ ਵੀ ਟੁੱਟੀਆਂ ਪਈਆਂ। ਅਸੀਂ ਉਸ ਦੇਖ ਕੇ ਵੀ ਕੋਈ ਮਾੜੀ ਘਟਨਾ ਨਾ ਵਾਪਰ ਜੇ, ਕਿਸੇ ਬੱਚੇ ਦਾ, ਕਿਸੇ ਬੱਚੀ ਦਾ, ਕਿਸੇ ਲੇਡੀ ਦਾ, ਕਿਸੇ ਜੈਂਟਸ ਦੀ ਕੋਈ ਜਾਨ ਨਾ ਚਲੇ ਜਾਏ, ਉਸ ਕਰਕੇ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਜਗਾਉਣ ਲਈ, ਪ੍ਰਸ਼ਾਸਨ ਨੂੰ ਦੱਸਣ ਲਈ ਇੱਕ ਮੰਗ ਪੱਤਰ ਲਿਖਤੀ ਦਿਆ, ਜਿੱਥੇ ਸਾਨੂੰ ਐਸਡੀਓ ਸਾਹਿਬ ਨੇ ਆ ਕੇ ਵਿਸ਼ਵਾਸ ਦਵਾਇਆ, ਭਰੋਸਾ ਦਵਾਇਆ। ਤੇ ਅਸੀਂ ਇਹ ਵੀ ਕਹਿੰਦੇ ਹਾਂ ਵੀ 2 ਜਾਂ 3 ਦਿਨ 'ਚ ਲੰਬਾ ਐਸਡੀਓ ਸਾਹਿਬ ਲੰਬਾ ਵਿਰਸਾ ਨਾ ਚਲੇ ਜਾਏ, ਇਹਨੂੰ ਕੱਲ੍ਹ ਨੂੰ ਨਹੀਂ, ਨਹੀਂ ਤਾਂ ਪਰਸੋਂ ਨੂੰ ਇਹ ਕੰਮਕਾਰ ਹੋਣਾ ਚਾਹੀਦਾ। ਇਹ ਨਾ ਹੋਏ ਸਾਨੂੰ ਦੁਬਾਰਾ ਫੇਰ ਉਪਰਾਲਾ ਕਰਨਾ ਪਵੇ ਇਸ ਦਾ। ਅਸੀਂ ਇੱਥੇ ਪਹੁੰਚਣ ਦੇ ਐਸਡੀਓ ਸਾਹਿਬ ਦਾ, ਐਸਐਚਓ ਦਾ ਤੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਸਾਡੀ ਮੰਗ ਨੂੰ ਦੇਖਦੇ ਹੋਏ ਕੱਲ੍ਹ ਦੀ ਬਜਾਏ ਅੱਜ ਪ੍ਰਸ਼ਾਸਨ ਪਹੁੰਚਿਆ। ਸਾਰੇ ਪਿੰਡ ਵਾਸੀਆਂ ਦਾ, ਇਲਾਕਾ ਵਾਸੀਆਂ ਦਾ, ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ੍ਹ ਦਾ ਸਾਡਾ ਪ੍ਰੋਗਰਾਮ ਸੀ ਉਹ ਅਸੀਂ ਹੁਣ ਰੱਦ ਕਰ ਦਿੱਤਾ। ਕੱਲ੍ਹ ਨੂੰ ਸਾਡਾ ਕੋਈ ਜਿਹੜਾ ਹੈਗਾ ਧਰਨਾ ਸੀ ਇੱਥੇ, ਉਹ ਕੈਂਸਲ ਕਰਤਾ, ਤਾਂ ਕਿ ਪ੍ਰਸ਼ਾਸਨ ਨੇ ਹੁਣ ਸਾਨੂੰ ਵਿਸ਼ਵਾਸ ਦਵਾਇਆ ਕਿ ਸਾਡਾ 2-3 ਦਿਨ ਚ ਤਕਰੀਬਨ ਸਾਰਾ ਕੰਮ ਸਾਡਾ ਹੋ। ਸਾਰੀ ਪ੍ਰੈਸ ਰਾਹੀਂ ਅੱਜ ਐਸਸੀਬੀਸੀ ਮਹਾਪੰਚਾਇਤ ਦਾ ਜੋ ਫੇਸ 7 ਦੀਆਂ ਲਾਈਟਾਂ ਕੋਲੇ ਮੋਰਚਾ ਚੱਲ ਰਿਹਾ ਹੈ, ਸਾਰੇ ਆਗੂ ਸਾਹਿਬਾਨ ਅੱਜ ਮੋਰਚਾ ਜਿਹੜਾ ਹੈਗਾ ਧਰਨਾ ਲਾਣਾ ਸੀ ਗ੍ਰੇਸ਼ੀਅਨ ਹਸਪੀਟਲ ਕੋਲੇ ਪਿੰਡ ਕੁੰਬੜੇ ਦੇ ਸਮੱਸਿਆ ਨੂੰ, ਬਿਜਲੀ ਦੀ ਸਮੱਸਿਆ ਨੂੰ ਲੈ ਕੇ, ਜਿਹੜੇ ਪੋਲ ਸੀ ਟੁੱਟੇ ਹੋਏ, ਖੰਭੇ ਸੀ ਤਾਰਾਂ ਦੇ, ਉਹ ਤਕਰੀਬਨ ਲਗਭਗ ਮਹੀਨਾ ਡੇਢ ਮਹੀਨੇ ਤੋਂ ਲੋਕਾਂ ਦੀ ਮੰਗ ਸੀ, ਪਬਲਿਕ ਦੀ ਮੰਗ ਸੀ, ਪਿੰਡ ਕੁੰਬੜਾ ਵਾਸੀਆਂ ਦੀ ਮੰਗ ਸੀ। ਉਸ ਮੰਗ ਨੂੰ ਲੈ ਕੇ ਅੱਜ ਐਸਡੀਓ, ਜੇਈ, ਐਕਸੀਅਨ ਤੇ ਪੰਜਾਬ ਦਾ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਨਾ ਸੀ, ਪੁਤਲੇ ਫੂਕਣੇ ਸੀ। ਮੌਕਾ ਸਾਂਭਦੇ ਹੋਏ ਜਦੋਂ ਪ੍ਰਸ਼ਾਸਨ ਨੂੰ ਕੱਲ੍ਹ ਕਾਲ ਦਿੱਤੀ ਹੈ ਤੇ ਪ੍ਰੈਸ ਨੂੰ ਜਿਹੜਾ ਮੈਸੇਜ ਤੁਹਾਨੂੰ ਪਾਇਆ ਸੀ, ਉਸ ਕਰਕੇ ਇੱਕਦਮ ਜਿਹੜਾ ਪ੍ਰਸ਼ਾਸਨ ਹੈ, ਬਿਜਲੀ ਬੋਰਡ ਦਾ ਜਿਹੜਾ ਪਾਵਰ ਕਾਰਪੋਰੇਸ਼ਨ ਦਾ ਡਿਪਾਰਟਮੈਂਟ ਨੇ, ਉਹਨਾਂ ਦੇ ਅਫਸਰ ਸਾਹਿਬਾਨ ਸਾਨੂੰ ਫੋਨ ਕਰਨ ਲੱਗੇ ਤੇ ਰਾਤ ਉਹ 8 ਵਜੇ ਆ ਕੇ ਸਾਡੀ ਪਿੰਡ ਦੀ ਸਮੱਸਿਆਵਾਂ ਸੁਣ ਕੇ ਗਏ ਹੈ। ਪਿੰਡ ਵਾਸੀ ਹਾਜ਼ਰ ਸੀ ਤੇ ਲਿਖਤੀ ਸਾਡਾ ਮੰਗ ਪੱਤਰ ਲੈ ਕੇ ਗਏ। ਉਹਨਾਂ ਨੇ 2 ਜਾਂ 3 ਦਿਨ ਦਾ ਸਮਾਂ ਮੰਗਿਆ ਤੇ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਇਹ ਧਰਨਾ ਰੱਦ ਨਹੀਂ ਕੀਤਾ, ਇਹ ਮੁਲਤਵੀ ਕੀਤਾ ਕੁਝ ਸਮੇਂ ਲਈ। ਜੋ ਸਮਾਂ ਉਹ ਮੰਗ ਗਏ, ਜੇ ਉਹ ਸਮੇਂ 'ਚ ਕੰਮ ਨਹੀਂ ਕਰਦੇ, ਚਾਹੇ ਉਹ ਐਕਸੀਅਨ ਬਿਜਲੀ ਬੋਰਡ ਹੋਵੇ, ਐਸਡੀਓ ਹੋਵੇ ਜਾਂ ਜੇਈ ਹੋਵੇ, ਤਾਂ ਅਗਲਾ ਜਿਹੜਾ ਹੈਗਾ ਤਰੀਕ ਫੇਰ ਫਿਕਸ ਕੀਤੀ ਜਾਵੇਗੀ। ਜਦੋਂ ਤੱਕ ਹਾਲੇ 2-3 ਦਿਨ ਉਹਨਾਂ ਦਾ ਸਮਾਂ ਮੰਗਿਆ ਤਾਂ ਸਮਾਂ ਅਸੀਂ ਦੇ ਰਹੇ ਨੇ। ਤੇ ਅਸੀਂ ਤਿੰਨ ਮੰਗਾਂ ਰੱਖੀਆਂ ਨੇ ਪਿੰਡ ਕੁੰਬੜੇ ਦੀਆਂ, ਜਿਵੇਂ ਇੱਕ ਬਿਜਲੀ ਦੇ ਟੁੱਟੇ ਹੋਏ ਖੰਭੇ ਠੀਕ ਕਰਨੇ, ਦੂਜਾ ਜਿਹੜੀਆਂ ਲਮਕਦੀਆਂ ਤਾਰਾਂ ਲੋਕਾਂ ਦੇ ਸਿਰਾਂ ਨੂੰ ਲੱਗਦੀਆਂ ਗਲੀਆਂ 'ਚ ਉੱਚੀ ਬਿਲਡਿੰਗਾਂ ਦੇ, ਤੇ ਉਹ ਠੀਕ ਕਰਨੀਆਂ। ਦੂਜੇ ਬਕਸੇ ਜਿਹੜੇ ਮੀਟਰਾਂ ਤੋਂ ਬਕਸੇ ਹੈਗੇ, ਉਹਨਾਂ ਦੇ ਜਿਹੜੀਆਂ ਖਿੜਕੀਆਂ ਸੀ ਬਕਸਿਆਂ ਦੀਆਂ, ਉਹ ਵੀ ਟੁੱਟੀਆਂ ਪਈਆਂ, ਬਕਸੇ ਨੰਗੇ ਪਏ, ਕਦੇ ਵੀ ਕੋਈ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਹੈ। ਉਸ ਨੂੰ ਦੇਖਦੇ ਹੋਏ ਅੱਜ ਅਸੀਂ ਜਿਹੜਾ ਹੈ ਧਰਨਾ ਜਿਹੜਾ ਮੁਲਤਵੀ ਰਾਤ ਕਰ ਦਿੱਤਾ ਸੀ। ਰਾਤ ਜਿਹੜਾ ਮੁਲਤਵੀ ਧਰਨਾ ਕਰਕੇ ਤੁਹਾਨੂੰ ਸਿਰਫ ਦਾ ਸਿਰਫ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਜੇਕਰ ਫੇਰ ਲੋੜ ਪਈ ਤਾਂ ਜਿਹੜਾ ਇਹਨਾਂ ਦਾ ਸਮਾਂ ਦਿੱਤਾ ਹੋਇਆ, ਜੇ ਸਮੇਂ ਸਿਰ ਨਾ ਕੰਮ ਕਰਦੇ ਪਾਵਰ ਕਾਰਪੋਰੇਸ਼ਨ, ਤਾਂ ਅਗਲਾ ਪ੍ਰੋਗਰਾਮ ਦੀ ਡੇਟ ਦੁਬਾਰੇ ਫੇਰ ਰੱਖੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।